ਕਿ ਲੋਕਤੰਤਰ ਦਾ ਡਮਰੂ ਵੱਜਿਆ ਹੈ। ਬਾਂਦਰ ਬਾਂਦਰੀ ਦੀ ਖੇਡ ਨਿਰੰਤਰ ਜਾਰੀ ਹੈ। ਜੀ। ਬਾਂਦਰ ਡੁਗਡੁਗੀ ਵਜਾਉਂਦਾ ਹੈ, ਬਾਂਦਰੀ ਨੱਚਦੀ ਹੈ, ਦਰਸ਼ਕ ਤਾੜੀਆਂ ਮਾਰਦੇ ਨੇ, ਖਿਡੌਣੇ ਬਣਦੇ ਨੇ। ਇਹ ਜਾਣਦਿਆਂ ਹੋਇਆਂ ਵੀ ਕਿ ਸਾਡਾ ਇਸ ਵਿੱਚ ਕੁਝ ਵੀ ਨਹੀਂ ਰੱਖਿਆ। ਪਰ ਲੋਕ ਹੁਣ ਇੱਕ ਗੱਲ ਸੋਚਣ ਲੱਗ ਪਏ, ਮੈਂ ਇੰਨੀ ਵਾਰ ਵੋਟ ਪਾਈ ਸੀ ਯਾਰ, ਉਹਦਾ ਬਣਿਆ ਕੀ? ਇਹ ਲੋਕ ਅਜੇ ਸਵਾਲ ਮਨਾਂ 'ਚ ਉੱਠਣਾ ਸ਼ੁਰੂ ਨਹੀਂ ਕੀਤਾ। ਤੇ ਅਸੀਂ ਮਨਾਂ 'ਚ ਲੋਕਾਂ ਦੇ ਇਹ ਸਵਾਲ ਲਿਆਉਣਾ ਚਾਹੁੰਦੇ ਹਾਂ ਕਿ ਆਹ ਪਹਿਲੀ ਵਾਰ ਚੁਣਿਆ ਸੀ, ਦੂਜੀ ਵਾਰ ਚੁਣਿਆ ਸੀ, ਇਹ ਪਰਿਵਾਰ ਚੁਣਿਆ ਸੀ, ਉਹ ਪਰਿਵਾਰ ਚੁਣਿਆ ਸੀ, ਪਿਛਲੀ ਇੱਕ ਸਦੀ, 75 ਸਾਲਾਂ ਤੋਂ ਪਰਿਵਾਰ ਚੁਣੇ ਸੀ, ਵੱਡਾ ਆਦਮੀ ਚੁਣਿਆ ਸੀ, ਇੱਕ ਵੱਡਾ ਸਿਆਸਤਦਾਨ ਚੁਣਿਆ ਸੀ, ਇਹ ਆ ਇੱਕ ਬੰਦਾ ਲੋਕ ਹਿਤੈਸ਼ੀ ਚੁਣਿਆ ਸੀ। ਪਰ ਉਹਨਾਂ ਵਿੱਚੋਂ ਬਣਿਆ ਕੀ ਕਿਸੇ ਦਾ? ਕੀ ਕੀਤਾ ਕਿਸੇ ਨੇ ਸਾਡੇ ਲਈ? ਜੀ। ਕੀ ਉਹ ਜਸਟੀਫਾਈ ਕਰ ਸਕਿਆ ਹੈ ਆਪਣੇ ਖਿੱਤੇ ਨੂੰ, ਆਪਣੇ ਹਲਕੇ ਨੂੰ?